ਮੈਰਿਜ ਪੈਲਸਾਂ 'ਚ ਅਸਲਾ ਲੈ ਕੇ ਆਉਣ ਤੇ ਮੈਰਿਜ ਪੈਲਸਾਂ ਦੇ ਮਾਲਕ ਖਿਲਾਫ ਹੋਵੇਗੀ ਸਖਤ ਕਾਰਵਾਈ: ਐਸਪੀਐਚ। ਪੰਜਾਬ ਅੰਦਰ ਦਿਨੋਂ ਦਿਨ ਵੱਧ ਰਹੀਆਂ ਵਾਰਦਾਤਾਂ, ਪੈਲਸਾਂ 'ਚ ਘਟਨਾਵਾਂ ਨੂੰ ਲੈ ਕੇ ਜਿੱਥੇ ਪੁਲਿਸ ਪੂਰੀ ਤਰ੍ਹਾਂ ਚੌਕਸ ਦਿਖਾਈ ਦੇ ਰਹੀ ਹੈ, ਉੱਥੇ ਉਹਨਾਂ ਮੈਰਿਜ ਪੈਲਸਾਂ ਅੰਦਰ ਹੋ ਰਹੀਆਂ ਘਟਨਾਵਾਂ ਨੂੰ ਲੈ ਕੇ ਅੱਜ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਪੁਲਿਸ ਥਾਣਾ ਸਰਦੂਲਗੜ੍ਹ ਵਿਖੇ ਇੱਕ ਪੈਲਸਾਂ ਦੇ ਮਾਲਕਾਂ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੀਟਿੰਗ 'ਚ ਐਸਪੀਐਚ ਜਸਕੀਰਤ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਸਰਦੂਲਗੜ੍ਹ ਦੇ ਪੈਲਸ ਮਾਲਕਾਂ ਨੂੰ ਸਖਤ ਤਾੜਨਾ ਕਰਦਿਆਂ ਕਿਹਾ ਕਿ ਅਗਰ ਕੋਈ ਵਿਅਕਤੀ ਪੈਲਸ ਅੰਦਰ ਅਸਲਾ ਲੈ ਕੇ ਆਉਂਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਮੈ- ਪੈਲਸ ਮਾਲਕ ਦੀ ਹੋਵੇਗੀ। ਉਹਨਾਂ ਕਿਹਾ ਕਿ ਅਣ- ਅਣਗਹਿਲੀ ਵਰਤਣ ਵਾਲੇ ਪੈਲਸ ਮਾਲਕਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਡੀਐਸਪੀ ਸਰਦੂਲਗੜ੍ਹ ਮਨਜੀਤ ਸਿੰਘ, ਐਸਐਚਓ ਸਰਦੂਲਗੜ੍ਹ ਅੰਗਰੇਜ਼ ਸਿੰਘ, ਐਸਐਚਓ ਜੋੜਕੀਆਂ ਗੁਰਪਾਲ ਸਿੰਘ ਰੰਧਾਵਾ ਤੋਂ ਇਲਾਵਾ ਵੱਖ-ਵੱਖ ਪੈਲਸਾਂ ਦੇ ਮਾਲਕ ਹਾਜ਼ਰ ਸਨ। ਟੀਵੀ ਹਰਿਆਣਾ ਪੰਜਾਬ ਲਈ ਸਰਦੂਲਗੜ੍ਹ ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਹਾਂਜੀ ਸਰ, ਅੱਜ ਤੁਸੀਂ ਸਰਦੂਲਗੜ੍ਹ ਪਹੁੰਚੇ ਹੋ ਔਰ ਮੈਰਿਜ ਪੈਲੇਸ ਵਾਲਿਆਂ ਨਾਲ ਜਿਹੜੀ ਮੀਟਿੰਗ ਕਰ ਰਹੇ ਹੋ, ਇਸ ਬਾਰੇ ਜਾਣਕਾਰੀ ਦਿਓ ਸਰ।
ਅੱਜ ਅ, ਮੈਂ ਸਰਦੂਲਗੜ੍ਹ ਪਹੁੰਚ ਕੇ ਇੱਥੇ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਜਿੰਨੇ ਮੈਰਿਜ ਪੈਲੇਸਿਸ ਨੇ, ਉਹਨਾਂ ਦੇ ਓਨਰਸ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਡੀਸੀ ਸਾਹਿਬ ਦੇ ਜਿਹੜੇ ਨਵੇਂ ਆਰਡਰ ਪਾਸ ਕੀਤੇ ਗਏ ਨੇ, ਉਹਨਾਂ ਦੇ ਬਾਰੇ ਜਾਣੂ ਕਰਾਇਆ ਗਿਆ। ਡੀਸੀ ਸਾਹਿਬ ਨੇ ਸਖਤ ਆਰਡਰ ਕੀਤੇ ਨੇ ਕਿ ਮੈਰਿਜ ਪੈਲੇਸਿਸ ਦੇ ਵਿੱਚ ਕਦੇ ਵੀ ਮੈਰਿਜ ਦੇ ਵਿੱਚ ਕੋਈ ਵੀ ਵੈਪਨ, ਅਸਲਾ ਵਗੈਰਾ ਲੈ ਕੇ ਆਉਣ ਦੇ ਵਿੱਚ ਮਨਾਹੀ ਹੈ ਤੇ ਇਹਨਾਂ ਨੂੰ ਜਾਣੂ ਕਰਵਾਇਆ ਗਿਆ। ਮੈਰਿਜ ਪੈਲੇਸਿਸ ਓਨਰ ਨੂੰ, ਉਹਨਾਂ ਨੂੰ ਦੱਸਿਆ ਗਿਆ ਕਿ ਇਹ ਮੈਸੇਜ ਆਪਣਾ ਅ, ਆਪਣੇ ਮੈਰਿਜ ਪੈਲੇਸਿਸ ਦੇ ਵਿੱਚ ਬੋਰਡ ਲਗਵਾ ਕੇ ਇਹ ਡਿਸਪਲੇ ਵੀ ਕੀਤਾ ਜਾਵੇ ਤੇ ਇਸ ਚੀਜ਼ ਨੂੰ ਫਰਦਰ ਅੱਗੇ ਕਨਵੇ ਕਰਕੇ ਜਿੰਨੇ ਵੀ ਕੋਈ ਬੁੱਕ ਕਰਦਾ ਹੈ, ਉਹਨਾਂ ਨੂੰ ਦੱਸਿਆ ਜਾਵੇ ਤੇ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਆਂਦੀ ਹੈ ਤਾਂ ਲੋਕਲ ਐਸਐਚਓ, ਲੋਕਲ ਡੀਐਸਪੀ ਨੂੰ ਕੰਟੈਕਟ ਕਰਕੇ ਸਾਡੇ ਇਸ ਇਹ ਜਿਹੜਾ ਆਰਡਰ ਹੈ, ਇਹਨੂੰ ਇੰਪਲੀਮੈਂਟ ਕਰਨ ਦੇ ਵਿੱਚ ਅ, ਪੂਰਾ ਯੋਗਦਾਨ ਪਾਉਣ ਦਾ ਮੈਸੇਜ ਦਿੱਤਾ ਗਿਆ ਇਹਨਾਂ ਨੂੰ।
ਠੀਕ ਹੈ।